पे आए हैं सर इनसे बातचीत करते हैं नमस्कार सर जी नमस्कार सर आप पहले आपका नाम बताइए हमारा नाम मोहम्मद इश्तियाक है हम लखनऊ से आए हैं लखनऊ से ऐसी डेयरी फार्म से ठीक है हम पंजाब से ही भैंस ले जाते हैं तो आज कुछ लिया यहाँ अभी इक्कीस भैंस लिया हमने इक्कीस हाँ। और आप पंजाब के सभी मंडी करते हो सभी मंडी करते और मुक्सर से ज्यादा लाते हैं ज्यादा मुक्सर से ऐसी नन्ना मिंटा भैया इन्हीं के घर से लाते हैं ठीक है ठीक है शुरू से डेयरी काम करते हो हैं हाँ, शुरू से हमारे पुस्तैनी काम चल रहा है हमारे दादाजी करते थे फिर अब जी करते थे अब हम करते हैं ठीक है हमारा है। लखनऊ में डेयरी इश्तिया डेयरी फार्म के नाम से ठीक है पंजाब से ही भैंस हमारी आती लोकल है लोकल भैंस हम नहीं लेते बिल्कुल ठीक है और माहौल की बात करें तो माहौल बहुत अच्छा है यहाँ बहुत प्यार व्यवहार है यहाँ पे ठीक है ठीक है और दारू हमने पीते ये शाम को कहते पैक जरूर लो ये ये है ठीक है जी आ, आप खुद ही से परचेज करते हो हाँ, यहां से हाँ, हमारा खुद ही ठीक ठीक है सेल कर, है, है। आपका जो डेयरी है किस नाम पे है इश्तिया डेयरी फार्म लखनऊ में okay. है हाँ. ओके अगर आप वहाँ से भी सेल कर देते हो हाँ, जिसको एक या दो भैंस चाहिए हो उसको पंजाब आने की जरूरत नहीं हमारी डेयरी पे आके ले जाएगा एक बार हाँ, अपना कंटेक्ट हमारा मोबाइल नंबर है नाइन सिक्स वन सिक्स वन सिक्स फाइव सेवन टू एट्रेस एक बार नंबर नाइन सिक्स वन सिक्स वन सिक्स फाइव सेवन टू एट्रेस जो है वो डॉक्टर एपी जे अब्दुल कलाम यूनिवर्सिटी है जानकीपुरम में उसी के बराबर में मिर्जापुर गाँव भेटेगी में, ठीक है और तो ये दोनों पैसे हम ले रहे हैं दोनों पहला पहला पढ़िया है तीन लाख रुपए दे रहे हैं इनके एक ये पहला पढ़िया एक ये पहला पढ़िया लो सर, तीन लाख रुपए इनके दोनों भैंसों के दे रहे हैं दोनों का इन्होंने पैक लिया है तीन लाख रुपए में अभी तय नहीं हुआ है आपने लगाया है लगाया है तीन लाख रूपये ठीक है थोड़ी सी जानकारी दोगे जरूर के भैया दो जान, दो जान आ, भाई। लो जी आ, तीन लाख रुपया बैसों का और सबसे पहले हम इनका देखते हैं और बिहार क्या है लो जी बहुत सोनी मच जाएगी ਥਾਣਾ ਥੋੜਾ ਦੀ ਓਕੇ ਆ ਠੰਡੀ ਸੀਲ ਬਾਰੇ ਖੁੱਲੋ ਸਾਥੇ ਨੂੰ ਪੂਰੀ ਵਧੀਆ ਮੱਝ ਐ ਤੇ ਹੋਰ ਇੱਕ ਹੀ ਕਰਦਿਆਂ ਗੱਲਬਾਤ ਬਈ ਹੋਰ ਆਤੇ ਲੈਣੇ ਆ ਇਹਨਾਂ ਤੋਂ ਇਹਨਾਂ ਨੇ ਦੋ ਮੱਝਾਂ ਦਾ 10 ਲੱਖ ਰੁਪਇਆ ਲਾਇਆਗਾ ਦੋਨੋਂ ਠੰਡੀਆਂ ਸੀਲ ਨੇ ਜਿਹੜੇ ਸਾਹਿਬ ਨਾਲ ਇਹਨਾਂ ਨੇ ਦੱਸਿਆ ਕਿ ਹਜੇ ਸਿਰਫ ਰੇਟ ਲਗਾਇਆ ਜੀ ਤਾਂ ਲੱਗ ਬਾਕੀ ਹੈਗੀ ਆ ਕਿ ਪਿੰਨਾ 22 ਹੋਰਾਂ ਦੀ ਹੈਗੀ ਪਰ ਜੀ ਪਹਿਲਾਂ ਖਹਿਦਾ ਹੋ ਗਰ ਤੋਂ 600 ਮੀਟਰ ਦੀ ਗੈਸ ਹਾਂ ਜੋ ਵੀ ਇਹਨਾਂ ਦੀ ਅੱਗੇ ਗੱਲਬਾਤ ਹੋਊਗਾ ਤਾਂ ਉਸ ਹਿਸਾਬ ਨਾਲ ਆਪਾਂ ਇੱਛਾ ਇਕੱਠਾ ਇੱਛਾ ਹੁੰਦਾ ਵੀਡੀਓ ਦੇ ਵਿੱਚ ਦੇਖਾਂਗੇ ਅੱਗੇ ਬਣ ਰਹੇਓ ਨਾਲ ਵੀਡੀਓ ਦੇ ਬਹੁਤ ਬਹੁਤ ਜੋ ਇਸ ਪੰਨ ਦੀ ਕੰਮ ਦੀ ਵੀ ਬਾਰੇ ਕਰਦੇ ਇਹ ਮੱਝਾਂ ਜਿਹੜੀਆਂ ਜੀ ਦੋਨੋਂ ਜੀ ਕਿਤਨੇ ਸੂਏ ਪੈਸੇ ਆ ਜੀ ਪਹਿਲਾ ਪਹਿਲਾ ਹੈ ਦੋ ਦੋ दांत ਹੈ ਇੱਕ ਦੇ niche ਕਟਾ ਹੈ ਇੱਕ ਦੇ 51 ਦੀ ਹੈ ਇਧਰ ਨਾਲ ਆ ਜੋ ਵੀਰੇ ਹੁਣ ਤੁਸੀਂ ਇਹ ਜਾਣਕਾਰੀ ਦਿਓੜੀ ਮੇਰੇ ਦੋ दांत ਹੈ ਪਹਿਲੇ ਵਹਤ ਨੂੰ ਹੈ ਠੀਕ ਹੈ ਹਾਂ ਹਾਂ ਪਹਿਲਾ ਸੂਆ ਬਾਈ ਦੋ ਰੰਦ ਹੈ ਠੀਕ ਹੈ 10 ਕਟੇਨ ਦੀ ਸੂਈ ਹਨਾ 13 14 ਕਿਲੋ ਦੀ ਤਿਆਰ ਹੈ 51 ਦੀ ਹੈ 51 ਜੀ ਤੇ ਜਾਣਕਾਰੀ ਦਿੱਤੀ ਹੈ ਬਾਈ ਹੋਰਾਂ ਨੇ ਬਾਅਦ ਤੁਸੀਂ ਦੇਖ ਹੀ ਲਈਏ ਸਾਰੀ ਤੇ ਬਾਕੀ ਰੇਟ ਵਗੈਰਾ ਵੀ ਇਹੀ ਕਰਨਾਗੇ ਹੁਣ ਬਾਈ ਔਰੇ ਇਹ ਵੀ ਨਾਲ ਹੀ ਹੈ ਬਾਈ ਇਹ ਵੀ ਦੋ ਦਿਨ ਤੱਕ ਦੋ ਦਿਨ ਤੱਕ ਜੀ ਬੋਲੇ ਇਹ ਕਿ ਕਰੀਏ ਸਟਾਰਟ ਕਰਦੇ ਸਪੱਸਟ ਬੋਲੇਗਾ ਇਹ ਨਸਟਿੰਗ ਇਹਦੀ ਆ ਬਰੇ ਰਿਕਾਰਡ ਅੰਦਰ ਕਿਉਂ ਬਲ ਮੈਂ ਮਤਲਬ ਇੰਨੇ ਦੀ ਇਹੀ ਕਰਤੀ ਨਹੀਂ ਮੇਰੀ 2000 ਦਪਿਓੜਾ ਤੇ ਪੜਨਾ ਇੱਥੋਂ ਪੜ੍ਹਦੇ ਆਂ ਸਹੀ ਸਹੀ ਉਹਨਾਂ ਨੇ ਲਾਇਆ ਸੀ ਉਸੇ ਕੰਮ ਦੇ ਤੇ ਹੁਣ ਤਾਂ ਵੀਡੀਓ ਦਾ ਸੌਦਾ ਹੀ ਜਾਂਦਾ ਨਹੀਂ ਕੋਈ ਬਾਤ ਨਹੀਂ ਕੋਈ ਬਾਤ ਨਹੀਂ ਵੀਡੀਓ ਦੇ ਉਹਨਾਂ ਦੇ ਕੋਈ ਚੱਕਰ ਜਿਨ੍ਹਾਂ ਦਾ ਸੌਦਾ ਚੱਲ ਰਿਹਾ ਹੈਗਾ ਸਰ ਹੁਣਾਂ ਨੇ ਲਾਇਆ 3 ਲੱਖ ਰੁਪਏ ਜੀ ਇਹਨਾਂ ਦਾ ਤੇ ਅੱਜ ਜੇ ਸੌਦਾ ਬਣ ਗਿਆ ਤਾਂ ਦੇਖਦੇ ਆ ਤੇ ਨਹੀਂ ਤਾਂ ਫਿਰ ਅੱਗੇ ਕੋਈ ਹੋਰ ਦਾਕ ਆ ਜਾਣਾ ਤੇ ਆ ਬਾਈ ਹੋਰਾਂ ਨਾ ਕਰਦੇ ਆ ਗੱਲਬਾਤ ਤੇ ਜਾਣਕਾਰੀ ਬਾਈ ਮੱਝ ਤੋੜ ਕੇ ਦਿਖਾ ਗਈ ਹੈ ਪਤਾ ਲਓ ਜੀ ਮੱਝ ਦਾ ਤੁਸੀਂ ਟੋਰਾ ਦੇਖੋ ਬਈ ਪਹਿਲਾਂ ਤਾਂ ਮੱਝ ਦਾ ਤੁਸੀਂ ਕਦ-ਕਾੜ ਦੇਖੋ ਪੂਰੀ ਉੱਚੀ ਲੰਮੀ ਮੱਝ ਹੈਗੀ ਤੇ ਭਰਮੇ ਹੱਡ ਦੀ ਮੱਝ ਲੈਵੇ ਕਰਨੀਆਂ ਤਾਂ ਤੁਸੀਂ ਆਪਾਂ ਦੇਖ ਹੀ ਸਕਦੇ ਆ ਪੂਰਾ ਭਰਮਾ ਲੈ ਵਾਗਾ ਤੇ ਆਪਾਂ ਸਾਰੇ ਪਾਸੋਂ ਇੱਕ ਵਾਰੀ ਮੱਝ ਨੂੰ ਦਿਖਾਵਾਂਗੇ ਇੱਕ ਕਿਹੜਾ ਹੋਰ ਕੱਢ ਦੀ ਆਏ ਲੰਮੀ ਤੋਰ ਨਾਲ ਹਾਂ ਹਾਂ ਇੱਧਰ ਦੁਆਰੇ ਵੇਰ ਲੈ ਜੀ ਸਾਰੇ ਪਾਸੋਂ ਆ ਜੂਗੀ ਮੱਝ ਪੂਰੀ ਭਰਮੀ ਮੱਝ ਆ ਪੂਰੇ ਮੋٹے ਹੱਡ ਦੀ ਸੋਹਣੀ ਐ ਮੱਝ ਕੱਦ ਕਾਟ ਕਰਨੀਓ ਲੇਵੇ ਕਰਨੀਓ ਦੇਖੋ ਲਿਆ ਲੋ ਜੀ ਗੱਲਬਾਤ ਕਰਦੇ ਆਂ ਬਾਈ ਹੋਰਾਂ ਨਾਲ ਜਾਣਕਾਰੀ ਲਵਾਂਗੇ ਆਪਾਂ ਪੂਰੀ ਸਾਡੇ ਕੋਲੇ ਕਹਿੰਦੇ ਚਾਰ ਪੰਜ ਮੱਝਾਂ ਅਸੀਂ ਇੱਥੇ ਅੱਜ ਲੈ ਕੇ ਆਏ ਇਹ ਸਾਰੀਆਂ ਮੱਝਾਂ ਬਾਈ ਹੋਰਾਂ ਦੀਆਂ ਤੇ ਲੈਣ ਦੀ ਜਾਣਕਾਰੀ ਹੁਣ ਕੀ ਕਰਾਂ ਮੋਲੇ ਦਾ ਬਈ 2-4 ਹੋਰ ਬਾਈ ਕੀ ਹਾਲ ਚਾਲ ਹੈ ਠੀਕ ਹੈ ਬਾਈ ਪਹਿਲੇ ਦਾ ਨਾਮ ਦੱਸ ਕੀ ਨਾਂ ਜੀ ਰਹਿਮਤ ਅਲੀ ਹੈ ਰਹਿਮਤ ਅਲੀ ਹਾਂ ਜੀ ਕਿਹੜੇ ਪਿੰਡ ਹੈ ਜੰਗੀਆਣਾ ਵੀਰ ਜੰਗੀਆਣਾ ਪਿੰਡ ਆ ਰਹਿਮਤ ਅਲੀ ਹਾਂ ਜੀ ਤੇ ਬੜੀ ਛੋਟੀ ਉਮਰ ਚ ਯਾਰ ਮੱਜਾਂ ਦਾ ਵਪਾਰ ਦਾ ਸ਼ੁਰੂ ਕਰ ਲਿਆ ਹੈ ਹਾਂ ਜੀ ਆਪਣੀ ਤੀਜੀ ਚੌਥੀ ਪੀੜੀ ਹੈ ਚੌਥੀ ਪੀੜੀ ਜਾਂਦ ਕੀ ਚੌਥੀ ਪੀੜੀ ਜਾਨਕਿ ਤੁਸੀਂ ਸ਼ੁਰੂ ਤੋਂ ਹੀ ਮੱਜਾਂ ਬਤਾਰ ਲੈਣ ਬੈਠੀ ਹੋ ਬਾਹਰ ਲੈਣ ਦੇ ਵਿੱਚ ਹੀ ਹਾਂ ਜੀ ਠੀਕ ਹੈ ਤੇ ਅੱਜ ਮੰਡੀ ਦੇ ਤੇ ਕਿੰਨੀਆਂ ਮੱਜਾਂ ਲੈ ਕੇ ਆਏ ਹੋ ਅੱਜ ਆਪਾਂ ਵੀਰੇ 4 ਲੈ ਕੇ ਆਏ ਸੀ 4 ਮੱਜਾਂ ਲੈ ਕੇ ਆਏ ਹਾਂ ਜੀ ਤੇ ਆਪੀ ਸਾਨੂੰ ਦਿਖਾਈ ਹੈ ਮੱਜ ਹਾਂ ਜੀ ਵੀਰੇ ਬਹੁਤ ਸੋਹਣੀ ਲੱਗੀ ਸਾਨੂੰ ਮੱਜ ਆਪਾਂ ਇਹਦੇ ਬਾਰੇ ਲੈਣੀ ਆ ਜਾਣਕਾਰੀ ਠੀਕ ਹੈ ਜੀ ਤੇ ਪਹਿਲਾਂ ਤਾਂ ਇਹ ਦੱਸੋ ਵੀ ਕਿੰਨੇ ਸੂਏ ਆ ਇਹ ਇਹ ਵੀਰੇ ਦੂਜੇ ਸੂਏ ਸੂਏ ਵੀ ਦੂਜੇ ਸੂਏ ਆ ਤੇ ਦੁੱਧ ਕਿੰਨਾ ਹੈ ਦੁੱਧ ਬਈ ਯਾਰ ਆਪਾਂ ਕਹਿਣ ਨੂੰ ਤਾਂ 20 ਕਿਲੋ ਵੀ ਕਹਿ ਲਈਏ 30 ਕਿਲੋ ਵੀ ਕਹਿ ਲਈਏ ਹਾਂ ਜਾਨੀ ਜੀ 17 18 ਕਿਲੋ ਦੁੱਧ ਤਿਆਰ ਆ ਮੈਂ ਥੱਲੇ ਨੱਟ ਚੋਣ ਵਾਲਾ ਇਸ ਟਾਈਮ ਇਸ ਟਾਈਮ ਡੱਬੇ ਮਾਰ ਕੇ ਦੇਵਾਂਗੇ 18 ਕਿਲੋ ਜਾਨੀ ਕਿ ਜੇ ਕਿਸੇ ਨੇ ਮੱਝ ਲੈਣੀ ਹੈ ਤਾਂ ਬੰਦਾ ਪੂਰੀ ਤਸੱਲੀ ਨਾਲ ਤਸੱਲੀ ਨਾਲ ਬਈ 2 ਟਾਈਮ ਚੋਲੇ 3 ਟਾਈਮ ਚੋਲੇ ਠੀਕ ਹੈ ਯਾਨੀ ਕਿ ਜਿਹੜੀ ਗੱਲ ਆਪਾਂ ਕਹਿਤੀ ਉਹ ਤੇ ਆਪਾਂ ਕਰਿਆ। ਹਾਂ ਬਈ। ਠੀਕ ਐ। ਕਿੰਨੇ ਦਿਨ ਹੋਇਆ ਸੂਈ ਨੂੰ? ਇਹਨੂੰ ਸੂਈ ਨੂੰ ਬਈ 7-8 ਦਿਨ ਹੀ ਹੋਏ ਐ। 7-8 ਦਿਨ ਹੋਏ ਐ। ਤੇ ਮਗਰ ਇਹਦੇ ਹੈ ਕਿ ਮਗਰ ਵੀਰੇ ਕੱਟਾ। ਮਗਰ ਕੱਟਾ ਬਣਾ ਉਹੀ ਪਿੱਛੇ। ਲੋ ਜੀ ਕੱਟਾ ਦੇਖੋ ਮੱਝ ਦਾ। ਬਹੁਤ ਸੋਹਣਾ ਤੇ ਤੰਦਰੁਸਤ ਕੱਟਾ ਹੈਗਾ। ਜਿਵੇਂ ਇਹਦੀ ਮਾਂ ਹੈਗੀ ਭਰਮੇ ਹੱਟ ਦੀ ਤੇ ਤੰਦਰੁਸਤ ਤੇ ਉਵੇਂ ਹੀ ਇਹ ਇਹਦਾ ਬੱਚਾ ਹੈਗਾ। ਇਧਰ ਨਾਲ ਹੋ ਜਾ ਮੱਝ ਦੇ। ਹਾਂਜੀ। ਇਹ 990 ਰੁਪਏ ਦੱਸੀ ਸੀ ਦੂਜੇ ਸੁਵੇ ਦੂਜੇ ਸੁਵੇ 20 ਲੀਟਰ ਦੁੱਧ ਨਹੀਂ ਭਾਈ 18 ਕਿਲੋ ਰੋਟੀ ਤਿਆਰ ਆ ਤਿਆਰ ਹੈਗਾ ਹਾਂਜੀ ਯਾਨੀ ਕਿ ਜੇ ਕੋਈ ਬੰਦਾ ਜੇ 20 ਕਿਲੋ ਕਰ ਜੂਗੀ ਤਾਂ ਜੇ ਬੰਦਾ ਘਰੇ ਲੈ ਜਾਏ ਹਾਂਜੀ ਸੇਵਾ ਪਾਣੀ ਚੰਗੀ ਕਰੇ ਹਾਂਜੀ ਹਾਂਜੀ ਖਰਾਕ ਵਧੀਆ ਪਾਵੇ ਹਾਂਜੀ ਤਾਂ 20 ਤੱਕ ਵੀ ਜਾ ਸਕਦੀ ਹੈ ਜਾ ਸਕਦੀ ਆ ਰਾਮ ਨਾਲ ਹੀ ਜਾਊਗੀ ਠੀਕ ਹੈ ਤੇ ਇਹਦਾ ਜੇ ਆਪਾਂ ਰੇਟ ਗੱਲ ਕਰੀਏ ਤਾਂ ਕਿੰਨੇ ਕਿ ਦੀ ਇਹ ਰੇਟ ਦੀ ਰੇਟ ਭਾਈ ਇਹਦਾ 240 ਕੀਤਾ ਈ 240 ਹਾਂਜੀ ਠੀਕ ਹੈ ਲਓ ਜੀ 240 ਮੱਝ ਦਾ ਰੇਟ ਹੈ ਮਗਰ ਕਟਾਏਗਾ ਤੇ ਕਿੰਨੇ ਦਿਨ ਹੋਇਆ ਸੂਈ ਨੂੰ ਸੂਈ ਨੂੰ ਬਾਈ 8ਵਾਂ ਦੇਣੀ ਹੈ 8ਵਾਂ ਦੇਣਾ ਹੈ ਬਾਈ ਕਹਿੰਦਾ ਵੀ 18 ਲੀਟਰ ਦੁੱਧ ਇਸ ਟਾਈਮ ਤਿਆਰ ਹੈ ਪੂਰਾ ਵੀ ਆਪਾਂ ਗਰੰਟੀ ਨਾਲ ਇਹ ਗੱਲ ਕਹਿ ਕੇ ਮੱਝ ਦੇਵਾਂਗੇ ਹਾਂ ਬਾਈ ਚਾਹੇ ਦੋ ਟੰਗ ਚ ਹੋਵੇ ਚਾਹੇ ਤਿੰਨ ਡੰਗ ਚ ਹੋਵੇ ਠੀਕ ਹੈ ਉਂ ਬਾਈ ਠੰਡੀ ਸੀਲਾ ਪੂਰੀ ਬਾਈ ਮੈਨਾਂ ਕੋਈ ਅੰਤ ਨਹੀਂ ਠੰਡੀ ਸੀਲ ਦਾ ਸਹੀ ਮਰਜੀ ਹੱਥ ਪੰਦਾ ਵਿੱਚ ਗਾਲਤ ਨਹੀਂ ਠੀਕ ਹੈ ਯਾਰ ਜਾਣ ਕੇ ਜਿਹੜਾ ਮਰਜੀ ਇਹਨੂੰ ਆਦੇ ਹੱਥ ਲਾ ਸਕਦਾ ਜਿਵੇਂ ਬੁੜੀ ਚੋਲੇ ਬੰਦਾ ਚੋਲੇ ਬਈ ਜਿਹੜਾ ਮਰਜੀ ਚੋਲੇ ਹਾਂ ਬਈ ਆ ਵੀ ਤਸੱਲੀ ਕਰਕੇ ਲਿਆਵੇ ਸਾਡੇ ਉੱਤੇ ਇਹ ਬਹੁਤ ਵਧੀਆ ਗੱਲ ਹੈ ਤਸੱਲੀ ਕਰਕੇ ਲਿਆਵੇ ਬਈ ਅਸੀਂ ਵੀ ਤਸੱਲੀ ਕਰਕੇ ਲਿਆਉਂਦੇ ਹਾਂ ਠੀਕ ਹੈ ਤੇ ਤੁਸੀਂ ਜਿਵੇਂ ਤੁਸੀਂ ਕਿਹਾਗਾ ਵੀ ਇਹ ਆਪਾਂ ਕਈ ਪੀੜੀਆਂ ਤੋਂ ਇਹ ਕੰਮ ਕਰਦੇ ਆ ਰਹੇ ਹਾਂ ਹਾਂਜੀ ਬਈ ਹਾਂ ਤੇ ਤੁਸੀਂ ਘਰੇ ਵੀ ਫਿਰ ਰੱਖਦੇ ਹੋਗੇ ਬਸ ਹਣ ਹਾਂਜੀ ਘਰੇ ਵੀ ਆਈ ਬਸ ਠੀਕ ਹੈ ਤੇ ਜੇ ਕਿਸੇ ਨੇ ਆਪਣੇ ਤੋਂ ਮੱਝ ਲੈਣੀ ਹੋਵੇ ਹਾਂਜੀ ਪਹਿਲਾਂ ਤਾਂ ਆਡਾ ਐਡਰੈਸ ਦੱਸੋ ਕੀ ਹੈ ਡਰੈਸ ਹੀ ਆਪਣਾ ਹੈਗਾ ਪਿੰਡ ਜੰਗੀਆਣਾ ਜੀ ਜ਼ਿਲ੍ਹਾ ਬਰਨਾਲਾ ਜੀ ਠੀਕ ਹੈ ਠੀਕ ਹੈ ਜੀ ਤੇ ਮੋਬਾਈਲ ਨੰਬਰ ਵੀ ਬੋਲ ਦੋ ਮੋਬਾਈਲ ਨੰਬਰ ਹੈਗਾ 75280 29214 ਜੀ 75280 29214 29214 ਹਾਂਜੀ ਲੋ ਵੀ ਦੋਸਤੋ ਜੇ ਕਿਸੇ ਨੇ ਮੱਝ ਵਗੈਰਾ ਬਾਈ ਔਰਤਾਂ ਨੂੰ ਘਰੋਂ ਵੀ ਲੈਣੀ ਹੈ ਤਾਂ ਇਸ ਨੰਬਰ ਤੇ 7 ਬਾਕੀ 7-8 ਮੱਝਾਂ ਆਪਣੇ ਕੋਲ ਬਕਾਉਈ ਹੁੰਦੀਆਂ ਹੀ ਨੇ ਹਰ ਟਾਈਮ ਹਰ ਟਾਈਮ ਠੀਕ ਹੈ ਤੇ ਜੇ ਕਿਸੇ ਨੇ ਵੀ ਬਾਂਝ ਵਗੈਰਾ ਲੈਣੀ ਹੈ ਬਾਈ ਵਧੀਆ ਚੰਗੀ ਨਸਲ ਦੀ ਮੱਝ ਤਾਂ ਬਾਈ ਹੋਰਿਆਂ ਨਾਲ ਆਪਾਂ ਕੰਟੈਕਟ ਕਰ ਸਕਦੇ ਆ ਫੋਨ ਕਰਕੇ ਤੁਸੀਂ ਲੈਣੀ ਆ ਜਾਣਕਾਰੀ ਤੇ ਪਹੁੰਚ ਜਾਣਾ ਤੁਸੀਂ ਬਾਈ ਦੇ ਘਰੇ ਤੇ ਜੇ ਕੋਈ ਬਾਈ ਸਾਡੀ ਵੀਡੀਓ ਦੇਖ ਕੇ ਬੰਦਾ ਆਊਗਾ ਤਾਂ ਉਹਨੂੰ ਤੁਸੀਂ ਡਿਸਕਾਊਂਟ ਜ਼ਰੂਰ ਕਰਨਾ ਪੂਰਾ ਮਾਨਤਾਨ ਕਰਨਾ ਉਹਦਾ ਹਾਂਜੀ ਕੋਈ ਨਾ ਬਾਈ ਯਾਰ ਠੀਕ ਹੈ ਨਾ ਮਾਨਤਾਨ ਫੁੱਲ ਕਰਾਂਗੇ ਹਾਂ ਤੇ ਮਾੜਾ ਇੱਕ ਵਾਰੀ ਨਾ ਮੱਝ ਨੂੰ ਇੱਧਰ ਕਰਿਓ ਆਪਾਂ ਥਣ ਵਗੈਰਾ ਚੈੱਕ ਕਰਾ ਦਈਏ ਲਓ ਜੀ ਥਣ ਚੈੱਕ ਕਰੋ ਮੱਝ ਦੇ ਪੂਰਾ ਗੈਚ ਪੂਰੇ ਮੋٹے ਕੋਈ ਅੰਤ ਨਹੀਂ ਬਾਈ ਕਰ ਮੋٹے ਡਾਢੇ ਖਾਣ ਹੈਗੇ ਪੂਰੇ ਬਾਈ ਥਣਾ ਥਣਾ ਨਹੀਂ ਜਮਾ ਓਕੇ ਆ ਜਮਾ ਬਾਈ ਓਕੇ ਆ ਬਾਈ ਕਹਿੰਦਾ ਵੀ ਹਰ ਪੱਖੋਂ ਮੱਝ ਸਾਡੀ ਓਕੇ ਆ ਬੰਦਾ ਬੇਫਿਕਰ ਹੋ ਕੇ ਇੱਥੋਂ ਸਾਡੇ ਤੋਂ ਮੱਝ ਲੈ ਬਾਈ ਮੇਰੀ ਗੱਲ ਬਾਈ ਆਪਦੀ ਤਸੱਲੀ ਕਰਕੇ ਲੈਣ ਮੈਂ ਵਾਰ-ਵਾਰ ਇਹੀ ਕਹਿੰਦਾ ਠੀਕ ਹੈ ਗੱਲ ਬਾਈ ਠੀਕ ਹੈ ਬਹੁਤ ਬਹੁਤ ਧੰਨਵਾਦ ਬਾਈ ਠੀਕ ਹੈ ਮੱਝਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ ਧੰਨਵਾਦ